ਗੱਲ ਕਰਾਂਗੇ ਆਮ ਬਜਟ ਦੀ ਤੇ 1 ਫਰਵਰੀ ਨੂੰ ਆਮ ਬਜਟ ਪੇਸ਼ ਹੋ ਰਿਹਾ ਹੈ। ਇਸ ਨੂੰ ਲੈ ਕੇ ਜ਼ੀ ਮੀਡੀਆ ਨੇ ਪੰਜਾਬ ਦੇ ਖਜ਼ਾਨਾ ਮੰਤਰੀ Harpal Cheema ਨਾਲ ਖਾਸ ਗੱਲਬਾਤ ਕੀਤੀ ਹੈ। ਇਸ ਦੌਰਾਨ ਉਹਨਾਂ ਉਮੀਦ ਜਤਾਈ ਹੈ ਕਿ ਕੇਂਦਰੀ ਵਿੱਤ ਮੰਤਰੀ ਇਸ ਬਜਟ ਵਿੱਚ ਪੰਜਾਬ ਲਈ 20,000 ਕਰੋੜ ਦੇ ਸਪੈਸ਼ਲ ਪੈਕੇਜ ਦਾ ਐਲਾਨ ਕਰਨਗੇ।
ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਸਾਡੇ ਨਾਲ ਨੇ। ਕੇਂਦਰ ਵੱਲੋਂ ਜਿਹੜਾ ਹੈਗਾ ਬਜਟ ਸੈਸ਼ਨ ਬੁਲਾਇਆ ਗਿਆ ਹੈਗਾ ਤੇ ਪੰਜਾਬ ਜਿਹੜਾ ਹੈਗਾ ਉਹ ਇਸ ਬਜਟ ਦੇ ਵਿੱਚ ਕੀ ਦੇਖਦਾ ਹੈਗਾ ਕਿ ਪੰਜਾਬ ਨੂੰ ਕੀ ਕੀ ਮਿਲਣਾ ਚਾਹੀਦਾ ਤੇ ਜਿਹੜੀ ਕੇਂਦਰ ਦੀ ਕਿੰਨੀ ਕੁ ਮਦਦ ਮਿਲਦੀ ਹੈ। ਸਾਡੇ ਨਾਲ ਚੀਮਾ ਸਾਹਿਬ। ਚੀਮਾ ਸਾਹਿਬ, ਕੀ ਦੇਖਦੇ ਹੋ, ਕੇਂਦਰ ਦਾ ਬਜਟ ਜਿਹੜਾ ਹੈਗਾ ਉਹ ਸੈਸ਼ਨ ਚੱਲ ਰਿਹਾ ਹੈਗਾ ਤੇ ਕੱਲ ਨੂੰ ਜਿਹੜਾ ਹੈਗਾ ਆਪਕੇ ਕਿ 1 ਤਰੀਕ ਨੂੰ, 1 ਫਰਵਰੀ ਨੂੰ ਬਜਟ ਪੇਸ਼ ਹੋਣਾ, ਤੇ ਤੁਹਾਡੀ ਕੀ ਆਸ ਹੈ ਕਿ ਪੰਜਾਬ ਨੂੰ ਕੀ ਮਿਲੇ ਕੇਂਦਰ ਤੋਂ?
ਬਿਲਕੁਲ, ਜਦੋਂ ਪ੍ਰੀ ਬਜਟ ਮੀਟਿੰਗ ਹੋਈ ਸੀ ਤਾਂ ਮੈਂ ਦੇਸ਼ ਦੇ ਫਾਈਨਾਂਸ ਮਿਨਿਸਟਰ ਮੈਡਮ ਨਿਰਮਲਾ ਸੀਤਾਰਮਨ ਜੀ ਦੇ ਸਾਹਮਣੇ ਸਾਡਾ ਮੈਮੋਰੰਡਮ ਪੇਸ਼ ਕੀਤਾ ਸੀਗਾ ਕਿ ਪੰਜਾਬ ਨੂੰ ਅੱਜ ਲੋੜ ਆ, ਕਿਉਂਕਿ ਪੰਜਾਬ ਇੱਕ ਬਹੁਤ ਵੱਡੇ ਕ੍ਰਾਈਸਿਸ ਚੋਂ ਗੁਜ਼ਰਿਆਗਾ। ਪੰਜਾਬ ਦੇ ਅੰਦਰ ਬਹੁਤ ਵੱਡੇ ਫਲੱਡ ਆਏ, ਹੜ੍ਹ ਆਏ, ਜਿਹਦੇ ਕਰਕੇ ਪੰਜਾਬ ਦੇ ਲੱਖਾਂ ਕਿਸਾਨਾਂ ਦੀ ਫਸਲ ਮਾਰੀ ਗਈ ਔਰ ਪੰਜਾਬ ਦੇ ਹਜ਼ਾਰਾਂ ਹੀ ਲੋਕਾਂ ਦੇ ਘਰ ਢਹਿ ਗਏ। ਤਾਂ ਸਾਨੂੰ ਸਪੈਸ਼ਲ ਪੈਕੇਜ ਜਿਹੜਾ ਦਿੱਤਾ ਜਾਵੇ, ਜੋ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ 1600 ਕਰੋੜ ਰੁਪਏ ਅਨਾਉਂਸ ਕੀਤਾ ਜਾਵੇ, ਘੱਟੋ ਘੱਟ ਉਹ ਤਾਂ ਦਿੱਤਾ ਜਾਵੇ। ਔਰ ਅਸੀਂ 20,000 ਕਰੋੜ ਰੁਪਏ ਦੀ ਹੋਰ ਮੰਗ ਕੀਤੀ ਸੀ। ਇਸ ਤੋਂ ਬਿਨਾਂ ਜਿਹੜਾ GST ਆਇਆਗਾ, GST ਦੇ ਆਉਣ ਦੇ ਨਾਲ ਪੰਜਾਬ ਨੂੰ GST 1 ਦੇ ਕਾਰਨ ਲਗਭਗ 50,000 ਕਰੋੜ ਰੁਪਏ ਦਾ ਘਾਟਾ ਪਿਆ ਔਰ GST 2 ਆਉਣ ਦੇ ਨਾਲ 6000 ਰੁਪਇਆ ਪਰ ਈਅਰ ਜਿਹੜਾ ਉਹ ਘਾਟਾ ਪੰਜਾਬ ਨੂੰ ਪਿਆ। ਉਹਦਾ ਵੀ ਘਾਟਾ ਜਿਹੜਾ ਸੈਂਟਰ ਸਰਕਾਰ ਪੂਰਾ ਕਰੇ। ਪਹਿਲਾਂ ਕੰਪਨਸੇਸ਼ਨ ਮਿਲਦਾ ਸੀਗਾ, ਹੁਣ ਕੰਪਨਸੇਸ਼ਨ ਬੰਦ ਹੋ ਗਿਆ, ਉਹ ਵੀ ਤੁਰੰਤ ਜਾਰੀ ਕਰਨਾ ਚਾਹੀਦਾ। ਇਸ ਤੋਂ ਬਿਨਾਂ ਸਾਡਾ RDF ਦਾ ਪੈਸਾ, ਰੂਰਲ ਡਿਵੈਲਪਮੈਂਟ ਫੰਡ ਦਾ ਪੈਸਾ ਜਿਹੜਾ ਕੇਂਦਰ ਸਰਕਾਰ ਵੱਲ ਖੜ੍ਹਾ ਗਾ, ਭਾਰਤੀ ਜਨਤਾ ਪਾਰਟੀ ਸਰਕਾਰ ਵੱਲ ਖੜ੍ਹਾ ਗਾ, ਉਹ ਤੁਰੰਤ ਜਾਰੀ ਕੀਤਾ ਜਾਵੇ। ਇਹਦੇ ਲਈ ਵੀ ਮੈਂ ਜਿਹੜੀ ਆ ਮੰਗ ਕਰਕੇ ਆਇਆ ਸੀ। ਇਸ ਤੋਂ ਬਿਨਾਂ ਪੰਜਾਬ ਦਾ ਲਗਭਗ 550 ਕਿਲੋਮੀਟਰ ਦਾ ਲੰਬਾ ਬਾਰਡਰ ਜਿਹੜਾ ਉਹ ਪਾਕਿਸਤਾਨ ਨਾਲ ਲੱਗਦਾ ਗਾ ਔਰ ਪਾਕਿਸਤਾਨ ਜਿਹੜਾ ਹੈਗਾ ਲਗਾਤਾਰ ਪੰਜਾਬ ਦੇ ਅੰਦਰ ਨਸ਼ੇ ਭੇਜਣ ਦੇ ਲਈ ਲੱਗਿਆ ਹੋਇਆ ਹੈਗਾ। ਪਰ ਲੇਕਿਨ ਅਸੀਂ ਪੰਜਾਬ ਸਰਕਾਰ ਨੇ ਆਪਣੇ ਵੱਲੋਂ ਯਤਨ ਕੀਤਾ ਗਾ, ਅਸੀਂ ਐਂਟੀ ਡਰੋਨ ਸਿਸਟਮ ਦੇ ਰਾਹੀਂ ਬਹੁਤ ਵੱਡੇ ਪੱਧਰ ਤੇ ਕਾਬੂ ਕੀਤਾ ਗਾ। ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਹੋਇਆ, ਇਸੇ ਕਰਕੇ ਬਹੁਤ ਵੱਡੀ ਪੱਧਰ ਤੇ ਅਸੀਂ ਨਸ਼ਿਆਂ ਤੇ ਠੱਲ ਪਾਈ ਹੈ। ਪਰ ਲੇਕਿਨ ਸਾਨੂੰ ਅੱਜ ਵੀ ਬਹੁਤ ਸਖਤ ਲੋੜ ਆ ਕਿ ਅਸੀਂ ਜਿਹੜੀ ਸਾਡੀ ਪੰਜਾਬ ਪੁਲਿਸ ਆ ਉਹਨੂੰ ਹੋਰ ਮਾਡਰਨਾਈਜੇਸ਼ਨ ਕਰੀਏ ਉਹਦੀ, ਉਹ ਹੋਰ ਬਾਰਡਰ ਦੇ ਉੱਤੇ ਜਿਹੜੇ ਪੁਲਿਸ ਸਟੇਸ਼ਨ, ਪੁਲਿਸ ਚੌਂਕੀਆਂ ਸਟੈਬਲਿਸ਼ ਹੋਣ, ਉਹਦੇ ਲਈ ਵੀ ਅਸੀਂ ਸਪੈਸ਼ਲ ਪੈਕੇਜ ਦੀ ਮੰਗ ਜਿਹੜੀ ਆ ਸੈਂਟਰ ਸਰਕਾਰ ਕੋਲ ਕੀਤੀ ਸੀ। ਕਿਉਂਕਿ ਹੁਣ ਜਦੋਂ ਰੀਸੈਂਟਲੀ ਭਾਰਤ ਸਰਕਾਰ ਤੇ ਪਾਕਿਸਤਾਨ ਦੇ ਵਿਚਕਾਰ ਟੈਨਸ਼ਨ ਹੋਈ ਤਾਂ ਸਭ ਤੋਂ ਵੱਧ ਪੰਜਾਬ ਦੇ ਲੋਕਾਂ ਦੇ ਸਾਹਮਣੇ ਖੜੇ ਹੋ ਕੇ ਮੁਕਾਬਲਾ ਕੀਤਾ। ਜੇ ਡਰੋਨ ਜਾਂ ਗੋਲੀਆਂ ਜਾਂ ਜਿਹੜੀਆਂ ਮਜ਼ਾਈਲਾਂ ਆ ਰਹੀਆਂ ਤੇ ਉਹ ਸਭ ਤੋਂ ਪਹਿਲਾਂ ਪੰਜਾਬ ਵੱਲ ਆ ਰਹੀਆਂ ਸੀ, ਤਾਂ ਅਸੀਂ ਖੜ੍ਹ ਕੇ ਦੇਸ਼ ਦਾ ਸਾਥ ਦਿੱਤਾ। ਤਾਂ ਮੈਂ ਸਮਝਦਾ ਸੈਂਟਰ ਸਰਕਾਰ ਹੁਣ ਸਾਡਾ ਵੀ ਸਾਥ ਦੇਊਗੀ। ਇਸ ਤੋਂ ਬਿਨਾਂ ਮੈਨੂੰ ਆਸ ਆ ਕਿ ਸੈਂਟਰ ਸਰਕਾਰ ਜਿਹੜਾ ਉਹ ਦੇਸ਼ ਦੇ ਗਰੀਬ ਲੋਕਾਂ ਦੇ ਲਈ, ਦੇਸ਼ ਦੇ ਦਲਿਤ ਵਰਗ ਦੇ ਲਈ, ਦੇਸ਼ ਦੇ ਕਿਸਾਨ ਦੇ ਲਈ, ਦੇਸ਼ ਦੇ ਵਪਾਰੀ ਦੇ ਲਈ ਸਪੈਸ਼ਲ ਪੈਕੇਜ ਜਿਹੜਾ ਉਹ ਇਸ ਬਜਟ ਦੇ ਅੰਦਰ ਅਨਾਉਂਸ ਕਰੂਗੀ।
ਸਪੈਸ਼ਲ ਪੈਕੇਜ ਦੀ ਗੱਲ ਕਰਦੇ, ਕਿੰਨੇ ਕੁ ਦੀ ਰਾਸ਼ੀ ਦਾ ਆਪਾਂ ਸਪੈਸ਼ਲ ਪੈਕੇਜ ਜਿਹੜਾ ਹੈਗਾ ਮੰਗਿਆ? ਕੋਈ ਦੱਸਿਆ ਹੋਊਗਾ ਕਿ ਸਾਨੂੰ ਇੰਨੀ ਰਾਸ਼ੀ ਚਾਹੀਦੀ ਹੈ?
ਅਸੀਂ ਬਿਲਕੁਲ ਹਰੇਕ ਹੈੱਡ ਦੇ ਅੰਦਰ, ਵੱਖ-ਵੱਖ ਹੈੱਡਾਂ ਦੇ ਅੰਦਰ ਲਿਖ ਕੇ ਦੇ ਕੇ ਆਵਾਂਗੇ ਕਿ ਕਿਸ ਤਰ੍ਹਾਂ ਸਾਨੂੰ ਜਿਹੜਾ ਹੈਗਾ ਆਪਣਾ ਹੜ੍ਹਾਂ ਦੇ ਲਈ 20 ਹਜ਼ਾਰ ਕਰੋੜ ਰੁਪਇਆ, ਕਿਸ ਤਰ੍ਹਾਂ ਸਾਨੂੰ ਡਿਫੈਂਸ ਲਾਈਨ ਐਸਟੈਬਲਿਸ਼ ਕਰਨ ਦੇ ਲਈ, ਅੱਛੀ ਡਿਫੈਂਸ ਲਾਈਨ ਐਸਟੈਬਲਿਸ਼ ਕਰਨ ਦੇ ਲਈ 1000 ਕਰੋੜ ਰੁਪਇਆ। ਇਸੇ ਤਰ੍ਹਾਂ ਅਸੀਂ ਗੱਲ ਕੀਤੀ ਆ ਕਿ ਮਨਰੇਗਾ ਨੂੰ ਜਿਹੜਾ ਤੁਸੀਂ ਪਹਿਲਾਂ 90-10 ਕੰਪੋਨੈਂਟ ਸੀਗਾ, ਉਹ 60-40 ਕਰ ਦਿੱਤਾ ਗਿਆ, ਇਹਨੂੰ ਦੁਬਾਰਾ ਰਿਸਟੋਰ ਕੀਤਾ ਜਾਵੇ। ਇਹ ਵੀ ਮੰਗ ਜਿਹੜੀ ਮੈਂ ਕਰਕੇ ਆਇਆ ਗਾ, ਇਹ ਮੈਨੂੰ ਲੱਗਦਾ ਕਿ ਪੂਰੀ ਹੋ ਜੂਗੀ, ਕਿਉਂਕਿ ਅੱਜ ਪੰਜਾਬ ਦੇ ਲੱਖਾਂ ਹੀ ਜਿਹੜੇ ਗਰੀਬ ਲੋਕ ਨੇਗੇ, ਦਲਿਤ ਲੋਕ ਨੇਗੇ, ਉਹ ਮਨਰੇਗਾ ਸਕੀਮ ਦੇ ਅਧੀਨ ਆਉਂਦੇ ਨੇਗੇ। ਔਰ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਵੀ 1 ਤਰੀਕ ਨੂੰ ਪੰਜਾਬ ਆ ਰਹੇ ਨੇਗੇ ਔਰ ਮੈਨੂੰ ਆਸ ਆ ਕਿ ਉਸ ਦਿਨ ਨਰੇਗਾ ਦੀ ਜਿਹੜੀ ਸਕੀਮ ਆ ਉਹ ਵਾਪਸ ਲੈਣਗੇ ਔਰ ਪੰਜਾਬ ਦੇ ਲੋਕਾਂ ਦੇ ਨਾਲ ਇਨਸਾਫ ਕਰਨਗੇ, ਪੰਜਾਬ ਦੇ ਦਲਿਤ ਭਾਈਚਾਰੇ ਦੇ ਨਾਲ ਇਨਸਾਫ ਕਰਨਗੇ, ਪੰਜਾਬ ਦੇ ਉਹਨਾਂ ਨਰੇਗਾ ਮੇਰੀਆਂ ਭੈਣਾਂ ਨਾਲ, ਮਾਵਾਂ ਨਾਲ ਇਨਸਾਫ ਕਰਨਗੇ ਜਿਨ੍ਹਾਂ ਦਾ ਰੁਜ਼ਗਾਰ ਜਿਹੜਾ ਜੀ ਰਾਮ ਜੀ ਜੀ ਸਕੀਮ ਆਈ ਉਹਦੇ ਕਰਕੇ ਖੋਇਆ ਗਿਆ, ਖਤਮ ਹੋਇਆ ਗਿਆ। ਅਸੀਂ ਨੈਸ਼ਨਲ ਹੈਲਥ ਮਿਸ਼ਨ ਦੇ ਪੈਸੇ ਸਾਡੇ ਫਸੇ ਪਏ ਨੇਗੇ, ਆਰਡੀਐਫ ਦੇ ਮੈਂ ਪਹਿਲਾਂ ਜ਼ਿਕਰ ਕੀਤਾ ਗਿਆ। ਇਸੇ ਤਰ੍ਹਾਂ ਪ੍ਰਧਾਨ ਮੰਤਰੀ ਸੜਕ ਯੋਜਨਾ ਦੇ ਪੈਸੇ ਫਸੇ ਖੜੇ ਨੇਗੇ, ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਪੈਸੇ ਬੜੇ ਫਸੇ ਨੇਗੇ। ਸਾਰੇ ਪੈਸੇ ਜਿਹੜੇ ਨੇਗੇ ਸੈਂਟਰ ਸਰਕਾਰ ਵੱਲ ਫਸੇ ਹੋਏ ਨੇ, ਸਾਰੇ ਪੈਸੇ ਮੈਨੂੰ ਆਸ ਆ ਕਿ ਇਸ ਬਜਟ ਦੇ ਅੰਦਰ ਆਉਣਗੇ, ਕਿਉਂਕਿ ਭਾਰਤੀ ਜਨਤਾ ਪਾਰਟੀ ਵੀ ਇਲੈਕਸ਼ਨ ਲੜਨ ਜਾ ਰਹੀ ਹੈਗੀ। ਸੋ ਸਾਨੂੰ ਆਸ ਆ ਕਿ ਇਹਨਾਂ ਸਾਰੇ ਜਿਹੜੇ ਪੈਸੇ ਨੇਗੇ ਉਹ ਜਾਰੀ ਕਰੂਗੇ। ਸੈਂਟਰ ਵੱਲ ਸਾਡਾ ਬਕਾਇਆ ਗਾ, ਸਾਡਾ ਹੱਕ ਆ, ਸਾਡਾ ਰਾਈਟ ਆ, ਅਸੀਂ ਕੋਈ ਭੀਖ ਨਹੀਂ ਮੰਗਦੇ। ਪੰਜਾਬ ਜਿਹੜਾ ਦੇਸ਼ ਲਈ ਹਮੇਸ਼ਾ ਖੜਦਾ ਗਾ, ਜਦੋਂ ਵੀ ਕਦੇ ਦੇਸ਼, ਜੇ ਮੈਂ 1970 ਤੋਂ ਲੈ ਕੇ ਦੀ ਗੱਲ ਕਰਾਂ, ਪਿੱਛੇ ਨਾ ਜਾਈਏ 20 ਸਾਲ, ਤਾਂ 1970 ਤੋਂ ਲੈ ਕੇ ਹੁਣ ਤੱਕ 2025 ਤੱਕ ਪੰਜਾਬ ਨੇ ਸਭ ਤੋਂ ਵੱਧ ਜਿਹੜਾ ਯੋਗਦਾਨ ਆ ਸੈਂਟਰ ਫੂਡ ਬਾਉਲ ਦੇ ਅੰਦਰ, ਯਾਨੀ ਕਣਕ ਭੰਡਾਰ ਦੇ ਅੰਦਰ, ਧਾਨ ਦੇ ਚਾਵਲ ਦੇ ਭੰਡਾਰ ਦੇ ਅੰਦਰ ਸਭ ਤੋਂ ਵੱਧ ਯੋਗਦਾਨ ਪੰਜਾਬ ਨੇ ਪਾਇਆ ਗਾ। ਤਾਂ ਪੰਜਾਬ ਦੇ ਨਾਲ ਬੇਇਨਸਾਫੀ ਨਹੀਂ ਕਰੂਗਾ ਕੇਂਦਰ ਸਰਕਾਰ, ਮੈਨੂੰ ਇਹੋ ਜਿਹੀ ਆਸ ਆ ਗਈ।
ਕੈਮਰਾ।